ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਦੀ ਕਰ ਰਹੇ ਹਾਂ ਸ਼ੁਰੂਆਤ। ਤੇ ਅੱਜ ਦੇ ਬਲੌਗ 'ਚ ਅੱਜ ਆਪਾਂ ਜੀ ਘਰੇ ਹਾਂ, ਦਿਨ ਅੱਜ ਆਪਣਾ ਫਰੀ ਹੈ, ਛੁੱਟੀ ਛੁੱਟੀ ਵਾਲਾ ਦਿਨ ਹੈ। ਤੇ ਜੇਕਰ ਕਹਿੰਦੇ ਤੁਸੀਂ ਘ- ਆਪਾਂ ਨੂੰ ਹੁਕਮ ਵੀ ਹੋ ਜਾਂਦਾ, ਜੇ ਤੁਸੀਂ ਘਰੇ ਰਹਿਣਾ ਤਾਂ ਘਰੇ ਕਰਨੇ ਪੈਣਗੇ ਤੁਹਾਨੂੰ ਕੰਮ। ਕੀ ਕੀ ਕੰਮ ਨੇ ਉਸ ਨੂੰ ਅੱਗੇ ਚੱਲ ਕੇ ਦਿਖਾਉਣ, ਜਿਹੜੇ ਸਾਨੂੰ ਅੱਜ ਕੰਮ ਦਿੰਦੇ, ਕੰਮ ਗਿਣਾਏ ਗਏ ਨੇ। ਤੇ ਫਿਲਹਾਲ ਆਪਣੇ ਬਲੌਗ ਕਈ ਦਿਨਾਂ ਤੋਂ ਆਪਾਂ ਨਹੀਂ ਬਣਾ ਰਹੇ ਸੀ। ਕਾ ਆਪ ਕੋਲ ਤਾਂ ਬਲੌਗ ਨਿਰੰਤਰ ਲਗਾਤਾਰ ਆ ਰਹੇ ਸੀ, ਪਰ ਅਸੀਂ ਬਲੌਗ ਬਣਾਉਣੇ ਬੰਦ ਕਰ ਰੱਖੇ ਸੀਗੇ। ਤੇ ਪਿਛਲਾ ਬਲੌਗ ਤੁਸੀਂ ਦੇਖਿਆ ਕਿ ਡੈਡੀ ਨੂੰ ਆਪਾਂ ਦਵਾਈ ਦਵਾ ਕੇ ਲੈ ਕੇ ਆਏ ਸੀ, ਉਹ ਬਿਲਕੁਲ ਹੁਣ ਬਿਲਕੁਲ ਹੁਣ ਠੀਕ ਨੇ। ਤੇ ਹੁਣ ਆਪਣੇ ਬਲੌਗ ਨੇ ਜੋ ਸਫ਼ਰ ਦੇ ਨਵੇਂ ਦਿਨ ਦੇ, ਉਹ ਹੁਣ ਲਗਾਤਾਰ ਬਣਦੇ ਰਹਿਣਗੇ, ਨਵੇਂ ਨਵੇਂ ਬਲੌਗ ਤੁਹਾਡੇ ਲਈ ਆਉਂਦੇ ਰਹਿਣਗੇ। ਤੇ ਉਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਬਲੌਗ ਆਪਣੇ ਚੱਲਦੇ ਸੀਗੇ। ਸੋ ਨਵੇਂ ਨਵੇਂ ਬਲੌਗ ਦੇਖਣ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਵਾਲਾ ਬਟਨ ਦੱਬ ਦੇਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ। ਤੇ ਬਹੁਤ ਹੀ ਜਲਦ ਇੱਕ ਤੁਹਾਡੇ ਵਾਸਤੇ ਇੱਕ ਆਪਾਂ ਇੱਕ ਨਵਾਂ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਤੇ ਉਹਦਾ ਤੁਹਾਨੂੰ ਅਪਡੇਟ ਦਿੱਤੀ ਦੇ ਦਿੱਤੀ ਜਾਊਗੀ। ਫਿਲਹਾਲ ਸਾਡਾ ਅੱਜ ਦਾ ਬਲੌਗ ਕਰਦੇ ਹਾਂ ਸ਼ੁਰੂਆਤ, ਤੇ ਨਾਲ ਦਿਖਾਉਣਾ ਅੱਜ ਆਪਾਂ ਨੂੰ ਕੀ ਕੀ ਕੰਮ ਘਰ ਵੱਲੋਂ ਗਿਣਾਏ ਗਏ ਨੇ। ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਦੋਸਤੋ ਕਿ ਅੱਜ ਆਪਾਂ ਸਾਰਾ ਦਿਨ ਰਹਿਣਾ ਘਰੇ, ਤੇ ਘਰੇ ਕਹਿੰਦੇ ਜੇ ਰਹੇਂਗਾ ਤਾਂ ਤੈਨੂੰ ਕਰਨੇ ਪੈਣਗੇ ਕੰਮ। ਕੰਮ ਕੀ ਗਿਣਾਏ ਨੇ ਜਿਵੇਂ ਮੈਨੂੰ ਇੱਕ ਤਾਂ ਇਹਦੇ ਵਿੱਚੋਂ ਸਾਰਾ ਜੇ ਘਾਹ ਪੱਟਣਾ ਹੈ ਪੌਦਿਆਂ ਚੋਂ, ਇਹ ਜੁੰਮ ਡਿਊਟੀ ਲਾਈ ਹੈ ਮੇਰੀ। ਫਿਰ ਪਹਿਲਾਂ ਪਾਣੀ ਲਾਉਣਾ, ਪਾਣੀ ਲਾ ਕੇ ਫਿਰ ਇਹਦੇ ਵਿੱਚ ਤੈਂ ਪੱਟਣਾ ਘਾਹ, ਕਿਉਂਕਿ ਇਹਦੇ ਵਿੱਚ ਆਪਣੇ ਛੋਟੇ ਛੋਟੇ ਪੌਦੇ ਵੀ ਲੱਗੇ ਹੋਏ ਨੇ ਜੋ ਘਾਹ ਦੇ ਵਿੱਚ ਲੁਕ ਚੁੱਕੇ ਨੇ, ਦਿਖਦੇ ਨਹੀਂ ਹੈਗੇ। ਸਵੇਰੇ ਪਹਿਲਾਂ ਆਪਾਂ ਇਹਨਾਂ ਨੂੰ ਪਾਣੀ ਲਾਇਆ ਸੀਗਾ, ਫਿਰ ਆਹ ਘਾਹ ਜਿਹਾ ਪੱਟਣ ਲੱਗੇ ਸੀ ਆਪਾਂ, ਥੋੜ੍ਹਾ ਥੋੜ੍ਹੇ ਜਿਹੇ ਪੱਟੇ ਵੀ ਹੈ। ਤੇ ਸੋਚਿਆ ਚਲੋ ਪਹਿਲਾਂ ਤੁਹਾਨੂੰ ਦਿਖਾ ਦਈਏ ਵੀ ਆਹ ਘੱਟ ਘਾਹ ਪੱਟਣਾ ਆਪਾਂ ਨੇ। ਤੇ ਜਦੋਂ ਇਹ ਹੋ ਗਿਆ ਕੰਪਲੀਟ, ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ। ਤੇ ਫਿਲਹਾਲ ਅੱਜ ਆਪਾਂ ਰਹਿਣਾ ਘਰੇ। ਉਸ ਤੋਂ ਬਾਅਦ ਆਪਣੇ ਛੋਟੇ ਛੋਟੇ ਕੰਮ ਨੇ ਜਿਹੜੇ ਘਰ ਦੇ ਤਕਰੀਬਨ ਉਹ ਕਰਨੇ ਨੇ। ਇੱਕ ਤਾਂ ਆਪਣੇ ਕਰਨੇ ਜੀ ਏ ਸੀ ਦੀ ਸਰਵਿਸ, ਤੇ ਦੂਜਾ ਕਰਨਾ ਜੀ ਆਪਣੇ ਥੋੜ੍ਹੀਆਂ ਟੂਟੀਆਂ, ਇੱਕ ਦੋ ਟੂਟੀਆਂ ਲੀਕ ਨੇ, ਉਹ ਠੀਕ ਕਰਨੀਆਂ ਨੇ। ਮੇਨ ਕੰਮ ਆਪਣਾ ਸਾਰਾ ਦਿਨ ਦਾ ਆਹੀ ਹੈ। ਹਾਂਜੀ ਦੋਸਤੋ, ਜਿਹੜੇ ਆਪਣੇ ਘਾਹ ਪੱਟਣਾ ਸੀਗਾ ਤਕਰੀਬਨ ਉਹ ਆਪਾਂ ਨੇ ਸਾਰਾ ਦਿਨ ਪੱਟਤਾ। ਤੁਹਾਨੂੰ ਚੱਲ ਕੇ ਦਿਖਾਉਂਦੇ ਆ ਆਪਣੇ ਬੂਟੇ ਜੋ ਘਾਹ ਪੱਟਣ ਤੋਂ ਬਾਅਦ ਪੌਦੇ ਆਪਣੇ ਕਿਸ ਤਰ੍ਹਾਂ ਦੇ ਦਿਖਾਈ ਦੇ ਰਹੇ ਨੇ। ਚੱਲਦੇ ਹਾਂ ਹੁਣ ਆਪਾਂ ਪੌਦਿਆਂ ਕੰਨੀ। ਜਿਹੜਾ ਆਪਾਂ ਨੂੰ ਕੰਮ ਲਾਇਆ ਸੀ ਘਾਹ ਪੱਟਣ ਦਾ, ਉਹ ਆਪਾਂ ਨੇ ਕਰਤਾ ਕੰਪਲੀਟ, ਕਿਉਂਕਿ ਜਿਹਦੇ ਵਿੱਚ ਅੱਜ ਜਿਵੇਂ ਛੋਟੇ ਛੋਟੇ ਪੌਦੇ ਖੜ੍ਹੇ ਨੇ, ਉਹ ਖੜ੍ਹੇ ਆ। ਇਹ ਘਾਹ ਜਿਹੜਾ ਹੋ ਗਿਆ ਸੀ ਇਹਨਾਂ ਵਿੱਚ ਤਕਰੀਬਨ ਦੇਖਣੋਂ ਹਟ ਗਏ ਸੀ, ਕਾਫੀ ਵੱਡਾ ਵੱਡਾ ਘਾਹ ਹੋ ਗਿਆ ਸੀ। ਘਾਹ ਬੇਲਾਂ ਲਾਈ ਹੋਈਆਂ ਸੀ ਆਪਣੇ ਵਿੱਚ ਦੇ, ਇਹ ਬੇਲਾਂ ਵੀ ਨਹੀਂ ਆਪਾਂ ਨੂੰ ਪਹਿਲਾਂ ਦਿਖਦੀਆਂ ਸੀ। ਤਕਰੀਬਨ ਆਪਾਂ ਨੇ ਸਾਰਾ ਹੀ ਘਾਹ ਪੱਟਤਾ। ਤੇ ਹੁਣ ਕਰ ਰਿਹਾ ਵੀ ਆਪਾਂ ਟੂਟੀਆਂ ਦਾ ਕੰਮ, ਕਿਉਂਕਿ ਟੂਟੀਆਂ ਆਪਣੀਆਂ ਖਰਾਬ ਹੋਈਆਂ ਪਈਆਂ ਇੱਕ ਦੋ, ਤੇ ਉਹ ਠੀਕ ਕਰਦੇ ਹਾਂ। ਉਸ ਤੋਂ ਬਾਅਦ ਕਰਾਂਗੇ ਫਿਰ ਆਪਾਂ ਏ ਸੀ ਦੀ ਸਰਵਿਸ।
ਤਕਰੀਬਨ ਆਪਾਂ ਹੁਣ ਲੱਗੇ ਟੂਟੀਆਂ ਦਾ ਕੰਮ ਕਰਨ। ਕਿਉਂ ਬਈ, ਹੋ ਗਈ ਠੀਕ ਆ? ਆ ਤਾਂ ਹੋ ਗਈ ਠੀਕ ਬਾਹਰਲੀ ਤਾਂ ਹੈ। ਆਹ ਬੰਦਾ ਸਾਡਾ ਉੱਪਰ ਚੜਨ ਵਾਸਤੇ ਰੱਖਿਆ ਹੋਇਆ ਅੱਜ, ਕਦੇ ਉੱਪਰ ਚੜ ਜਾ, ਕਦੇ ਥੱਲੇ ਉਤਰ ਜਾ, ਇਹਨੇ ਕੋਈ ਕੰਮ ਨਹੀਂ ਕਰਨਾ। ਸਿਰਫ ਇਹਦਾ ਕੰਮ ਇਹੀ ਹੈ ਵੀ ਟੂਟੀਆਂ ਕੁੱਤੋਂ ਕਦੇ ਟੈਂਕੀ ਬੰਦ ਕਰਿਆਊ, ਕਦੇ ਖੋਲ੍ਹਿਆਊ, ਹਨਾ? ਇਹੀ ਕੰਮ ਹੈ। ਹੈ ਥੱਕਦਾ ਤਾਂ ਨਹੀਂ ਗਿਆ? ਥੱਕਦਾ ਤਾਂ ਨਹੀਂ ਗਿਆ? ਥੱਕ ਜਾਣਾ। ਕਿਉਂ ਕਿਉਂ ਜੀ ਪਲੰਬਰ ਸਾਹਿਬ, ਹੋਇਆ ਕੁਛ?
ਨਵਾਂ ਲਿਆਉਣਾ ਪਊਗਾ
ਹੁੰਦੇ ਠੀਕ ਹੈ।
ਦਾਤੇ ਚ ਨਵੇਂ ਲਿਆਉਣਾ ਪਊਗਾ।
ਇਹਦਾ ਠੀਕ ਸੀ ਇਹਦਾ।
ਨਾ।
ਹੂੰ ਦੋਵਾਂ ਦੇ ਲਿਆਉਣੇ ਪੈਣੇ, ਉਹਦਾ ਵੀ ਲਿਆਉਣਾ ਪਊਗਾ ਨਾ। ਚਲੋ ਜੀ, ਹੁਣ ਜਾਣਾ ਪਊਗਾ ਸ਼ਹਿਰ ਇਹਨਾਂ ਵਾਸਤੇ। ਕਿਉਂ ਵੀ ਹਰਮਨ ਸਿੰਘ, ਸਮਾਨ ਲੈਣਾ ਹਨਾ? ਗੱਡੀ ਲੈ ਕੇ ਚਲੀਏ?
ਬੁਲਟ ਛੇੜ।
ਬੁਲਟ ਤਾਂ ਚੱਲ ਰਹਿਣ ਦੇ, ਤੇਲ ਦਾ ਖਰਚਾ ਜ਼ਿਆਦਾ ਹੈ ਬੁਲਟ ਦਾ ਤਾਂ। ਕਿਉਂ ਕਿਉਂ ਡਿੱਗੀ ਤਾਂ ਵੀ ਜਾਂਦੀ ਹੈ।
ਇਹ 'ਚ ਪਾਣੀ ਹੋਊਗਾ ਜੀ। ਉਹ ਤਾਂ ਫਿਰ ਨਵਾਂ ਪੌਦਾ ਉਹ ਤਾਂ ਕੀ ਜਾਂਦਾ।
ਹੂੰ ਹੈ।
ਨਵਾਂ ਪਤਾ ਹੈ ਤੁਹਾਨੂੰ, ਹੋਰ ਇਹ ਤੋਂ ਉੱਪਰ ਵੀ ਦਾ ਪਤਾ ਨਹੀਂ ਕੀ ਹੋਣਾ।
ਚੱਲ ਇੱਕ ਇੱਕ ਦਾ ਹਟੂਗੀ, ਬਾਹਰਲੇ ਵਾਸਤੇ ਨਵਾਂ ਲਿਆਉਣਾ ਪਊਗਾ ਨਾ।
ਹੂੰ ਘਟੂਗਾ ਵੀ ਉਹ ਵਿੱਚ ਖੜਿਆ ਪਾਣੀ।
ਚੱਲ ਦੇਖਦੇ ਹਾਂ, ਇੱਕ ਦਾ ਚੱਲ ਠੀਕ ਹੋਵੇ। ਇਹਦੇ ਵਾਸਤੇ ਨਵਾਂ ਲਿਆਉਣਾ ਪਊਗਾ, ਅੜਕਾ ਹੈਗਾ।
ਮੈਂ ਇਹਨੂੰ ਫੋਨ ਆਇਆ, ਘੱਟ ਹੈਗਾ ਟਾਈਮ ਤਾਂ।
ਇਹ ਅੰਦਰਲੀ ਦੇ ਖੋਲ ਕੇ ਲਿਆ।
ਆਇਆ ਥੱਲੇ। ਕਰਤੀ ਸਾਡਾ ਕੁਛ ਨਹੀਂ ਹੋਇਆ ਇਸ।
ਇਹ ਨੇ ਸਾਡੇ ਸਰਪੰਚ ਸਾਹਿਬ ਹੈ।
ਸਾਫ ਕਾਦੀ ਹੈ।
ਹੈ ਪੂਰਾ ਜ਼ੋਰ ਚੱਲ ਰਿਹਾ ਪਿੰਡ ਦੇ ਸਰਪੰਚੀ ਦਾ ਹੈ। ਕਹਿ ਕਹੋਗੇ ਸਰਪੰਚ ਖੜੇ ਹੋ? ਕਿਉਂ
ਅਸੀਂ ਨਾ ਸਰਪੰਚ ਖੜੇ ਹੋਈਏ, ਨਾ ਅਸੀਂ ਸਰਪੰਚੀ ਚ ਜਾਈਏ, ਅਸੀਂ ਤਾਂ ਗੱਲਾਂ ਗੱਲਾਂ ਵਾਲੇ ਆ ਜਾਂਦੇ, ਸਵਾ- ਸਵਾਦ ਲੈ ਲੈਣੇ ਗੱਲਾਂ ਵਾਲਾ ਆ ਜਾਂਦੇ।
ਹੈ ਹੈ ਹਾਂ, ਕਿੱਥੇ ਲਈ ਤੂੰ?
ਔਰੇ
ਆ ਗਈ ਉੱਥੋਂ
ਆ ਜੂਗਾ, ਮੇਰੇ ਗੁੱਸੇ ਤੇ ਚੜ ਕੇ ਵੀ ਆ ਗਿਆ ਸੀਗਾ।
ਰੱਜ ਘੋੜੀ ਲਾ ਕੇ ਲਈ
ਹੂੰ
ਚੜੇਗਾ ਉੱਪਰ?
ਤੁਸੀਂ ਚਲੋ ਕਰੋ ਸੈੱਟ, ਮੈਨੂੰ ਕੀ ਕਹਿਣਾ।
ਬੜਾ ਖਰਾਬ ਹੋ ਰਿਹਾ ਬੰਦਾ ਇਹ। ਹੂੰ
ਹੂੰ
ਲੋ ਜੀ, ਏਸੀ ਦੀ ਸਰਵਿਸ ਕਰਨ ਲੱਗੇ ਆ, ਦੇਖਦੇ ਆ ਕੀ ਨਿਕਲਦਾ ਜੋ ਬੰਦਾ ਹੋਏ ਹੈ।
ਧਿਆਨ ਨਾਲ।
ਲੈ ਓਏ ਆ ਫੜ ਇਹਨੂੰ ਆਵਰਾ ਇਹ ਸਾਰੀ ਬੰਦ ਕਰੀਏ ਬੇਂਤਰੀ ਜਾਲੀਆਂ, ਕੂਲਿੰਗ ਗਲੀ ਕਰੂਗਾ।
ਫੜ ਆ।
ਕਿਉਂ ਤੈਨੂੰ ਕਦਾ ਪਤਾ ਹੈ
ਮੈਨੂੰ ਕਿਹੜਾ ਪਤਾ ਸੀ ਫਿਰ? ਮੈਂ ਤਾਂ ਇੰਨੇ ਦਿਨਾਂ ਦਾ ਕਹਿ ਹੀ ਰਿਹਾ ਸੀ ਜਾਲੀਆਂ ਸਾਫ਼ ਕਰਨ ਵਾਲੀਆਂ ਹੋਈਆਂ।
ਜਾਲੀਆਂ ਹੁਣ ਕੌਣ ਕਰੂਗਾ ਸਾਫ? ਏਸੀ 'ਚ ਬੈਠੇ ਜੋ ਪਈਆਂ।
ਹਾਂ।
ਆਹੋ ਵੱਡਾ ਸੂਰਮਾ। ਚੱਲ ਇਹਨੂੰ ਸਾਫ ਕਰਾਂਗੇ ਹੁਣ ਬਾਹਰ ਲੈ ਕੇ ਚੱਲਣਾ ਨੂੰ ਬਾਹਰ। ਕਿਉਂ ਮੁੰਡਿਆ, ਅੱਜ ਤੂੰ ਵੀ ਵਿਹਲਾ ਹੀ ਐ, ਕੰਮ ਤੈਨੂੰ ਵੀ ਕੋਈ ਨਹੀਂ ਘਰੇ ਹੈ?
ਹੂੰ। ਮੈਂ ਪੜ੍ਹਨਾ, ਪੇਪਰ ਹੈ।
ਕਾਹਦਾ ਪੇਪਰ ਤੇਰਾ ਹੈ?
ਹਿੰਦੀ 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 ਕਿਹੜੀ ਹੈ ਮਾਂ?
ਚਲਾ ਦੂਜਾ ਵੀ ਤੂੰ ਕਰ ਸਾਫ ਤੇ ਤੂੰ ਹੀ ਤੂੰ ਕਿਹਨਾਂ ਪਾ ਦਾਂਗੇ ਹੈ। ਕਿਉਂ ਕਹਿੰਦੇ ਕੂਲਿੰਗ ਨਹੀਂ ਕਰਦਾ? ਕੂਲਿੰਗ ਕਿੱਥੋਂ ਕਰੂਗਾ ਵਿਚਾਰਾ, ਸਾਹ ਨੱਕ ਦਾ ਘੁੱਟਿਆ ਪਿਆ ਹੈ।
ਹੂੰ ਹੂੰ।
ਅੱਜ ਕਈ ਕੰਮ ਕਰ ਲਿਆ ਆਪਣਾ, ਸਮਾਰ ਕੇ ਝਾੜ ਦੇ ਆਇਓ, ਕੰਮ ਆਪਣੇ ਬਹੁਤ ਹੋ ਗਏ ਅੱਜ। ਅੱਜ ਐਤਵਾਰ ਦਾ ਪੂਰਾ ਲਾਹਾ ਖੱਟਿਆ ਜਾ ਰਿਹਾ, ਛੁੱਟੀ ਵਾਲੇ ਦਿਨ ਦਾ ਹਨਾ।
ਪੜ੍ਹ ਲੈਣ ਦੇ।
ਕਿਹਨੂੰ? ਹਰਮਨ ਨੂੰ। ਹਰਮਨ ਨੂੰ ਹਿੰਦੀ ਦੀ ਹੈ, ਇਹ ਕਹਿੰਦਾ ਮੈਨੂੰ ਆਉਂਦਾ, ਮੈਂ ਆ ਜਾ ਫਿਰ ਇੱਧਰ। ਕਿਉਂ ਹੂੰ
ਉਹ ਕਰ ਦਿਓ।
ਕਿਉਂ ਤੈਂ ਕੁਛ ਕਰਿਆ?
ਮੂੰਹ ਕਰਕੇ ਝਾੜ ਕੇ ਪਾ ਦੇ।
ਕੀ ਕਰਕੇ ਕੀ ਵਾਦੀ ਯਾਰ ਕੇ
ਕੀ ਲਾ ਗਿਆ ਤੇ ਉਹਨੂੰ ਉਹ ਕਰ, ਉਹ ਜਾਲੀ ਜਿਹੜੀ ਲੈ ਰਹੀ ਹੈ ਵਿੱਚ ਰੰਗ ਉਹਦਾ ਉਹਦਾ ਬੁਰਸ਼ ਲੈ ਲੈ ਦੰਦਾਂ ਵਾਲਾ, ਬੋਚ ਕੇ ਐ ਗਿੱਲਾ ਕਰਕੇ ਐ ਫੇਰਦਾ ਉਹ ਸਾਫ਼ ਹੋ ਜੂ ਜਾਲੀ ਵੀ।
ਝਾੜਤੀ ਤਾਂ ਪ- ਪਾਣੀ ਮਾਰ ਹੈ। ਉਹਦਾ ਕਰਾਂਗੇ ਸਾਰੇ ਵਿੱਚ ਤੇ।
ਹਾਂ।
ਹੂੰ ਲਿਆ ਵੀ ਧੋ ਕੇ ਮੈਂ ਉਹਨੂੰ ਕਰਤਾ ਸਾਫ ਵਿੱਚੋਂ, ਠੀਕ ਹੈ।
ਬਸ।
ਦੇਖਾਂਗਾ ਕੂਲਿੰਗ ਕਿੰਨੀ ਕਰੂਗਾ ਹੈ।
ਹੂੰ।
ਹਰਮਨ ਦੇ ਤੋਂ ਹੋਈ ਹੈ, ਹਰਮਨ ਲੈ ਦੋਗੇ।
ਹੈ ਫਿਰ ਤਾਂ ਬੰਦ ਕਰੂਗੀ ਇਸ ਵਾਰ।
ਅੱਛਾ ਹੂੰ ਮੈਨੂੰ ਤਾਂ ਨੀ ਲੱਗਦਾ
ਹੂੰ। ਦੇਖ ਲਓ, ਸਰਦੀਆਂ 'ਚ ਦੇਖੋ ਲਾ ਕੇ ਠਾਰ ਦੂਗੀ।
ਹੈ ਸਾਡੇ ਦਾ ਪੱਥਰ ਵੀ ਕਰੀ ਜਾਂਦਾ ਹੈ।
ਕੰਬਲ ਵੀ ਦੋ ਦੋ, ਕੰਬਲ ਵੀ ਦੋ ਦੋ ਰੱਖਣੇ ਪਿਆ ਕਰਨਗੇ ਉੱਤੇ।
ਲੋ ਜੀ, ਆਪਣੇ ਏਸੀ ਦੀ ਸਰਵਿਸ ਹੋ ਗਈ ਡਨ, ਆਪਣੇ ਕੰਮ ਹੋ ਗਏ ਅੱਜ ਦੇ ਕੰਪਲੀਟ। ਹਾਂਜੀ ਦੋਸਤੋ, ਤਕਰੀਬਨ ਆਪਣਾ ਅੱਜ ਦਾ ਬਲੌਗ ਨੂੰ ਕਰਾਂਗੇ ਆਪਾਂ ਇੱਥੇ ਹੀ ਬੰਦ। ਤਕਰੀਬਨ ਜਿੰਨੇ ਆਪਣੇ ਅੱਜ ਦੇ ਕੰਮ ਸੀਗੇ ਉਹ ਹੋ ਗਏ ਸਾਰੇ ਕੰਪਲੀਟ। ਜਿਵੇਂ ਤੁਹਾਨੂੰ ਪਤਾ ਹੀ ਹੈ, ਸਾਰੇ ਤੁਹਾਨੂੰ ਚੀਜ਼ਾਂ ਲੈ ਕੇ ਆਉਂਦੇ ਰਹੇ ਹਾਂ, ਜਿਹੜੇ ਜਿਹੜੇ ਕੰਮ ਆਪਣੇ ਅੱਜ ਕਰੇ ਨੇ, ਤੇ ਬਾਕੀ ਜੋ ਕੰਮ ਰਹਿੰਦੇ ਨੇ ਉਹ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ ਦਿਖਾਵਾਂਗੇ। ਫਿਲਹਾਲ ਆਪਾਂ ਅੱਜ ਦੇ ਬਲੌਗ ਨੂੰ ਇੱਥੇ ਕਰਦੇ ਹਾਂ ਬੰਦ, ਤੇ ਜਲਦੀ ਹੀ ਆਪਾਂ ਇੱਕ ਨਵਾਂ ਕੰਸੈਪਟ ਲੈ ਕੇ ਆ ਰਹੇ ਹਾਂ। ਤੁਹਾਨੂੰ ਉਹਦਾ ਅਪਡੇਟ ਅਗਲੇ ਮਹੀਨੇ ਦੀ ਫਸਟ ਵੀਕ ਦੇ ਵਿੱਚ ਮਿਲ ਜੂਗਾ। ਤੇ ਫਿਲਹਾਲ ਨਵੀਂ ਨਵੀਂ ਵੀਡੀਓ ਦੇਖਣ ਲਈ, ਨਵੇਂ ਇੱਕ ਜਗ੍ਹਾਵਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਓ, ਤੇ ਕਿਉਂਕਿ ਸਾਰੀ ਅਪਡੇਟ ਸਾਨੂੰ ਇੰਸਟਾਗ੍ਰਾਮ ਤੇ ਹੀ ਮਿਲੂਗੀ। ਤੇ ਫਿਲਹਾਲ ਅੱਜ ਦੇ ਵਲੌਗ ਨੂੰ ਕਰੀਏ ਆਪਾਂ ਬੰਦ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ, ਇੱਕ ਨਵਾਂ ਵਲੌਗ ਲੈ ਕੇ, ਕਿਸੇ ਨਵੀਂ ਜਗ੍ਹਾ ਤੋਂ ਨਵਾਂ ਇਤਿਹਾਸ ਲੈ ਕੇ। ਰੱਖੋ ਜੀ ਆਪਣਾ ਖਿਆਲ ਜੀ, ਰੱਬ ਰਾਖਾ।